ਉਹ ਅੱਜ ਜਿਹੜੀ ਅਹਿਮ ਮੁੱਦੇ ਨੂੰ ਲੈ ਕੇ ਅਸੀਂ ਪ੍ਰੈਸ ਕਾਨਫਰੰਸ ਕਰੀ ਹੈ, ਜਿਹਦੇ ਵਿੱਚ ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਔਰ ਸਾਡੇ ਵਾਰਡਾਂ ਦੇ ਵਿੱਚ ਸ਼ਹਿਰ ਦੇ ਹਲਕਾ ਧੂਰੀ ਦੇ ਸਾਰੇ ਨਾਗਰਿਕ ਔਰ ਵੋਟਰ ਸਾਹਿਬਾਨਾਂ ਕੋਲ ਜਾ ਰਹੇ ਹਾਂ। ਉਹਨਾਂ ਦੇ ਸਾਈਨ ਅਭਿਆਨ ਅਸੀਂ ਸ਼ੁਰੂ ਕਰਿਆ ਹੈ, ਜਿਹਦਾ ਨਾਮ ਅਸੀਂ ਰੱਖਿਆ ਵੋਟ ਚੋਰ ਗੱਦੀ ਛੋੜ। ਜਿਸ ਹਿਸਾਬ ਨਾਲ ਮੋਦੀ ਨੇ ਵੋਟ ਚੋਰੀ ਕਰੀ ਹੈ, ਉਹਦੇ ਤਹਿਤ ਕਾਂਗਰਸ ਪਾਰਟੀ ਲੋਕਾਂ ਦੇ ਮੈਦਾਨ ਵਿੱਚ ਉਤਰ ਕੇ ਉਹਨਾਂ ਦੇ ਕੰਮ ਕਰੇਗੀ, ਉਹਨਾਂ ਦੀ ਆਵਾਜ਼ ਬੁਲੰਦ ਕਰੇਗੀ, ਕਿਵੇਂ ਉਹਨਾਂ ਨਾਲ ਧੱਕਾ ਕਰਿਆ ਜਾ ਰਿਹਾ ਹੈ, ਕਿਵੇਂ ਉਹਨਾਂ ਦੀ ਵੋਟਾਂ ਨਾਲ ਫੇਰ ਬਦਲ ਕਰਿਆ ਜਾ ਰਿਹਾ ਹੈ। ਇਸ ਮੁਹਿੰਮ ਨੂੰ ਲੈ ਕੇ ਅਸੀਂ ਮੋਦੀ ਸਰਕਾਰ ਦਾ ਘਿਰਾਓ ਵੀ ਕਰਨਾ ਹੈ ਔਰ ਕਾਂਗਰਸ ਪਾਰਟੀ ਤਕੜੇ ਹੋ ਕੇ ਧੂਰੀ ਦੇ ਵਿੱਚ ਕੱਲੇ-ਕੱਲੇ ਲੋਕਾਂ ਕੋਲ ਪਹੁੰਚ ਕੇ ਵੋਟ ਚੋਰ ਗੱਦੀ ਛੋੜ ਅਭਿਆਨ ਨੂੰ ਲੋਕਾਂ ਤੱਕ ਪਹੁੰਚਦਾ ਕਰੇਗੀ ਸਰ।
ਕੀ ਤੁਹਾਡੀ ਜਿਹੜੀ ਮੁਹਿੰਮ ਹੈ, ਵੱਖ-ਵੱਖ ਪਿੰਡਾਂ ਦੇ ਵਿੱਚ ਜਾਏਗੀ?
ਇਹ ਸਰ ਹਲਕਾ ਧੂਰੀ ਦੇ 76 ਪਿੰਡਾਂ ਦੇ ਵਿੱਚ, ਸਾਡੇ ਸ਼ਹਿਰ ਦੇ 21 ਵਾਰਡਾਂ ਦੇ ਵਿੱਚ ਹਰ ਸਾਥੀ ਕੋਲੇ ਪਹੁੰਚਾਂਗੇ ਜਿਹਦੀ ਵੋਟ ਬਣੀ ਹੋਈ ਹੈ। ਹਰ ਵੋਟਰ ਕੋਲੇ ਪਹੁੰਚਾਂਗੇ, ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਨੂੰ ਪਹਿਲਾਂ ਗੱਲ ਸਮਝਾਵਾਂਗੇ ਤੇ ਜੇ ਉਹ ਕਹਿਣਗੇ ਉਹਨਾਂ ਦੇ ਫਿਰ ਸਾਈਨ ਕਰਾਵਾਂਗੇ। ਔਰ ਇਹ ਸਾਰਾ ਡਾਟਾ ਸਾਨੂੰ ਉਮੀਦ ਹੈ, ਕਿਉਂਕਿ ਪਿਛਲੇ ਹਫਤੇ ਤੋਂ ਅਸੀਂ ਸ਼ੁਰੂ ਕਰ ਰੱਖੀ ਹੈ, ਸਾਡੇ 5000 ਫਾਰਮ ਤਾਂ ਭਰ ਚੁੱਕੇ ਹੈ ਕਿ 7-8 ਹਜ਼ਾਰ ਫਾਰਮ ਹੋਰ ਭਰ ਕੇ 15,000 ਤਕਰੀਬਨ ਇਹ ਜਿਹੜੇ ਫਾਰਮ ਨੇ ਅਸੀਂ ਭਰ ਕੇ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਸੌਂਪਾਂਗੇ, ਤਾਂ ਕਿ ਉਹ ਸਾਡੇ ਆਦਰਨੀय ਨੇਤਾ ਰਾਹੁਲ ਗਾਂਧੀ ਜੀ ਕੋਲ ਲੋਕ ਸਭਾ ਵਿੱਚ ਇਹ ਸਾਰੇ ਡਾਟਾ ਲੈ ਕੇ ਜਾਣ।